ਸਾਥੀਓ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਦਾ ਪੇਪਰ ਹੈ ਨੇੜੇ ਆ ਚੁੱਕਿਆ, ਸੋ ਇਸ ਦੇ ਨਾਲ ਸੰਬੰਧਿਤ ਤਿਆਰੀ ਹੈ ਜਿਹੜੀ ਉਹ ਆਪਾਂ ਜੋਰਾਂ ਸ਼ੋਰਾਂ ਤੇ ਕਰਨ ਜਾ ਰਹੇ ਹਾਂ। ਕਰੰਟ ਇਵੈਂਟਸ ਜਿਹੜੇ ਕਿ ਮੇਨ ਮੇਨ ਕਰੰਟ ਇਵੈਂਟਸ ਨੇ, ਉਹਨਾਂ ਦੀ ਸ਼ੁਰੂਆਤ ਅੱਜ ਆਪਾਂ ਕਰਨ ਜਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ ਆਪਾਂ 4-5 ਮਹੀਨਿਆਂ ਦੇ ਕਰੰਟ ਇਵੈਂਟਸ ਜਿਹੜੇ ਪਿੱਛੇ ਲੰਘੇ ਨੇ, ਉਹਨਾਂ ਦੇ ਆਪਾਂ ਜ਼ਰੂਰ ਕਰਾਂਗੇ। ਸੋ ਸਾਡਾ ਸਕਰੀਨ ਦੇ ਉੱਪਰ ਪਹਿਲਾ ਪ੍ਰਸ਼ਨ ਹੈ ਜਿਹੜਾ ਉਹ ਸ਼ੋ ਹੋ ਰਿਹਾ ਕਿ ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਹਰ ਸਾਲ ਕਿੱਥੇ ਆਯੋਜਿਤ ਕੀਤਾ ਜਾਂਦਾ ਜੀ? ਸਾਡੇ ਕੋਲੇ ਚਾਰ ਆਪਸ਼ਨ ਨੇ। ਚਾਰੇ ਆਪਸ਼ਨਸ ਜਿਹੜੇ ਹੈਗੇ ਨੇ, ਉਹ ਆਪਾਂ ਇੱਕ ਵਾਰੀ ਰੀਡ ਕਰਦੇ ਹਾਂ। ਜਿਵੇਂ ਕਿ ਪਹਿਲਾ ਆਪਸ਼ਨ ਆਪਣਾ ਦਿੱਤਾ ਗਿਆ ਕਿ ਲਖਨਊ, ਯਾਨੀ ਕਿ ਯੂਪੀ ਦੇ ਵਿੱਚ, ਦੂਜਾ ਆਪਸ਼ਨ ਹੈਗਾ ਇਲਾਹਾਬਾਦ ਦੇ ਵਿੱਚ, ਤੀਜਾ ਆਪਸ਼ਨ ਹੈਗਾ ਦਿੱਲੀ ਦੇ ਵਿੱਚ ਤੇ ਚੌਥਾ ਆਪਸ਼ਨ ਹੈਗਾ ਸਕਰੀਨ ਦੇ ਉੱਪਰ ਆਪਣਾ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੋ ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਹਰ ਸਾਲ ਆਯੋਜਿਤ ਕੀਤਾ ਜਾਂਦਾ ਜੀ ਲਖਨਊ ਦੇ ਵਿੱਚ। ਹਰ ਸਾਲ ਲਖਨਊ ਦੇ ਵਿੱਚ ਆਯੋਜਿਤ ਕੀਤਾ ਜਾਂਦਾ ਹੈ। ਇੰਟਰਨੈਸ਼ਨਲ ਇਵੈਂਟ ਹੈ। ਹਾਲਾਂਕਿ 2003 ਤੋਂ ਪਹਿਲਾਂ ਇਹ ਕੀ ਸੀ? ਨੈਸ਼ਨਲ ਇਵੈਂਟ ਸੀ। 2009 ਦੇ ਵਿੱਚ ਇਹਨੂੰ ਜੇ ਆਪਾਂ ਗੱਲ ਕਰੀਏ ਤਾਂ BWF Grand Prix event ਦੇ ਰੂਪ ਦੇ ਵਿੱਚ ਇਹਨੂੰ ਬੈਡਮਿੰਟਨ ਸਰਕਟ ਦੇ ਵਿੱਚ ਪੇਸ਼ ਕਰ ਲਿਆ ਸੀ ਆਪਾਂ। ਠੀਕ ਹੈ ਜੀ। ਹਰ ਸਾਲ ਇਹ ਲਖਨਊ ਦੇ ਵਿੱਚ ਹੀ ਆਯੋਜਿਤ ਕੀਤਾ ਜਾਂਦਾ ਹੈ। ਹਰ ਸਾਲ ਲਖਨਊ ਦੇ ਵਿੱਚ ਆਯੋਜਿਤ ਕੀਤਾ ਜਾਂਦਾ ਜੀ ਇਸ ਨੂੰ। ਹਾਲਾਂਕਿ 2010 ਦੇ ਵਿੱਚ ਇਹਨੂੰ ਅਸਥਾਈ ਤੌਰ ਤੇ ਹੈਦਰਾਬਾਦ ਦੇ ਵਿੱਚ ਵੀ ਲਿਜਾਇਆ ਗਿਆ ਸੀ, ਪਰ ਇਹ ਹਰ ਸਾਲ ਇਹਨੂੰ ਆਯੋਜਿਤ ਕੀਤਾ ਜਾਂਦਾ ਹੈ ਲਖਨਊ ਦੇ ਵਿੱਚ। ਜੇ ਆਪਾਂ ਗੱਲ ਕਰੀਏ ਜੀ ਇਸ ਇਵੈਂਟ ਦੀ, ਤਾਂ ਇਹ ਇਵੈਂਟ ਹੈ ਜਿਹੜਾ ਕਿੱਥੇ ਹੋਇਆ ਸੀ? ਬਾਬੂ ਬਨਾਰਸੀ ਦਾਸ ਇੰਡੋਰ ਸਟੇਡੀਅਮ, ਬਾਬੂ ਬਨਾਰਸੀ ਦਾਸ ਇੰਡੋਰ ਸਟੇਡੀਅਮ। ਇੰਡੋਰ ਸਟੇਡੀਅਮ ਕਿੱਥੇ ਹੈ ਜੀ? ਇਹ ਇੰਡੋਰ ਸਟੇਡੀਅਮ ਹੈਗਾ ਲਖਨਊ ਦੇ ਵਿੱਚ। ਲਖਨਊ ਦੇ ਵਿੱਚ ਇਸ ਇਵੈਂਟ ਦਾ ਆਯੋਜਨ ਕੀਤਾ ਗਿਆ ਸੀ। ਅੱਗੇ ਚੱਲਦੇ ਹਾਂ ਜੀ। ਅਗਲਾ ਪ੍ਰਸ਼ਨ ਜਿਹੜਾ ਸਾਡਾ ਸਕਰੀਨ ਦੇ ਉੱਪਰ ਹੈਗਾ ਕਿ ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਦਾ ਮਹਿਲਾ ਸਿੰਗਲ ਖਿਤਾਬ ਕਿਹਨੇ ਜਿੱਤਿਆ? ਦੇਖੋ ਜੀ, ਤਿੰਨ ਚਾਰ ਇਵੈਂਟ ਹੁੰਦੇ ਨੇ, ਸਿੰਗਲ ਹੁੰਦਾ, ਡਬਲ ਹੁੰਦਾ, ਮਿਕਸਡ ਹੁੰਦਾ। ਠੀਕ ਹੈ ਜੀ। ਸਿੰਗਲ ਹੁੰਦਾ, ਡਬਲ ਹੁੰਦਾ, ਮਿਕਸਡ ਹੁੰਦਾ, ਮੈਨ, ਵੂਮੈਨ ਤੇ ਮਿਕਸਡ, ਤਿੰਨਾਂ ਦੇ ਵਿੱਚ ਇਹ ਜਿਹੜਾ ਖੇਡਿਆ ਜਾਂਦਾ ਹੈ ਬੈਡਮਿੰਟਨ ਨੂੰ। ਤੋ ਇਸ ਦੇ ਵਿੱਚ ਪੁੱਛਿਆ ਗਿਆ ਕਿ ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਦਾ ਮਹਿਲਾ ਸਿੰਗਲ ਖਿਤਾਬ ਹੈ ਜਿਹੜਾ ਕਿਸ ਨੇ ਜਿੱਤਿਆ? ਚਾਰ ਆਪਸ਼ਨਸ ਨੇ ਆਪਣੇ ਕੋਲੇ ਜੀ। ਪੀਵੀ ਸਿੰਧੂ ਹੈ, ਜਿਹੜੀ ਕਿ ਭਾਰਤ ਤੋਂ ਹੈ, ਵੂ ਲਿਓ ਜੀਨ ਹੈ, ਚੀਨ ਦੀ ਹੈ, ਵੂ ਲਿਊ ਚੂ ਚੀਨ ਦੀ ਹੈ, ਸਾਨੀਆ ਮਿਰਜ਼ਾ ਹੈਗੀ ਆ ਤੇ ਇਹਨਾਂ ਵਿੱਚੋਂ ਕੋਈ ਵੀ ਨਹੀਂ। ਥੋੜਾ ਜਿਹਾ ਨਾਮ ਔਖਾ ਹੈਗਾ, ਵੂ ਲਿਓ ਚੂ। ਠੀਕ ਹੈ ਜੀ। ਜਿਹੜੀ ਇਹਦੇ ਵਿੱਚ ਵਿਨਰ ਰਹੀ ਹੈ, ਉਹ ਕੌਣ ਰਹੀ ਹੈ? ਪੀਵੀ ਸੰਧੂ। ਕਿਹਨੂੰ ਹਰਾਇਆ ਜੀ ਉਹਨੇ? ਫਾਈਨਲ ਦੇ ਵਿੱਚ ਹਰਾਇਆਗਾ ਆਪਸ਼ਨ ਬੀ ਨੂੰ। ਕੌਣ ਹੈ ਵੀ? ਵੂ ਲਿਓ you, ਵੂ ਲਿਓ ਯੂ, ਜਿਹੜੀ ਕਿ ਚੀਨ ਤੋਂ ਹੈ। ਦੇਸ਼ ਇਹਨਾਂ ਦਾ ਨਾਮ ਯਾਦ ਰੱਖ ਲਿਓ ਬਈ। ਵੂ ਲਿਓ ਯੂ ਕਿੱਥੋਂ ਦੀ ਹੈ ਇਹ? ਇਹ ਚੀਨ ਦੀ ਹੈ। ਤੇ ਪੀਵੀ ਸੰਧੂ ਕਿੱਥੋਂ ਦੀ ਹੈ? ਇੰਡੀਆ ਦੀ ਹੈ। ਇੰਡੀਆ ਦੀ ਜੇ ਆਪਾਂ ਗੱਲ ਕਰੀਏ ਤਾਂ ਇੰਡੀਆ ਦੇ ਕਿੱਥੋਂ ਦੀ ਹੈ ਇਹ? ਆਂਧਰਾ ਪ੍ਰਦੇਸ਼ ਦੀ ਹੈ। ਇੰਡੀਆ ਦੇ ਵਿੱਚੋਂ ਕਿੱਥੋਂ ਇਹ? ਆਂਧਰਾ ਪ੍ਰਦੇਸ਼ ਦੀ ਹੈ ਪੀਵੀ ਸੰਧੂ। ਠੀਕ ਹੈ ਜੀ। ਪੀਵੀ ਸੰਧੂ ਕਿਹੜੀ ਖੇਡ ਨਾਲ ਸੰਬੰਧ ਰੱਖਦੀ ਹੈ, ਇਹ ਵੀ ਪੁੱਛਿਆ ਜਾ ਸਕਦਾ ਪ੍ਰਸ਼ਨ ਦੇ ਵਿੱਚ, ਕਿਉਂਕਿ ਸੌਖਾ ਸਵਾਲ ਪੁੱਛ ਸਕਦੇ ਨੇ ਕਿ ਪੀਵੀ ਸੰਧੂ ਹੈ ਕਿਹੜੀ ਖੇਡ ਦੇ ਨਾਲ ਸੰਬੰਧ ਰੱਖਦੀ ਹੈ, ਤਾਂ ਆਪਾਂ ਕਵਾਂਗੇ ਬੈਡਮਿੰਟਨ ਦੇ ਨਾਲ। ਆਪਾਂ ਗੱਲ ਕਰ ਰਹੇ ਹਾਂ ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ, ਜਿਹੜਾ ਕਿ 2024 ਦੇ ਵਿੱਚ ਕਰਵਾਇਆ ਗਿਆ। ਕਿੱਥੇ ਕਰਵਾਇਆ ਗਿਆ ਜੀ ਇਹ? ਲਖਨਊ ਦੇ ਵਿੱਚ ਕਰਵਾਇਆ ਗਿਆ। ਠੀਕ ਹੈ ਜੀ। ਲਖਨਊ ਦੇ ਵਿੱਚ ਬਨਾਰਸੀ ਦਾਸ ਇੰਡੋਰ ਸਟੇਡੀਅਮ ਦੇ ਵਿੱਚ ਕਰਵਾਇਆ ਗਿਆ। ਅਗਲਾ ਪ੍ਰਸ਼ਨ ਆਪਾਂ ਦੇਖੀਏ ਸਕਰੀਨ ਦੇ ਉੱਪਰ। ਅਗਲਾ ਪ੍ਰਸ਼ਨ ਹੈਗਾ ਜੀ ਆਪਣਾ, ਲਕਸ਼ਿਆ ਸੇਨ ਨੇ 2024 ਦਾ ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਦਾ ਪੁਰਸ਼ ਸਿੰਗਲ ਖਿਤਾਬ ਫਾਈਨਲ ਵਿੱਚ ਕਿਸ ਨੂੰ ਹਰਾ ਕੇ ਜਿੱਤਿਆ ਜੀ? ਠੀਕ ਹੈ ਜੀ। ਗੱਲ ਕਿਹਦੀ ਕਰ ਰਹੇ ਹਾਂ ਆਪਾਂ? ਲਕਸ਼ਿਆ ਸੇਨ ਦੀ। ਲਕਸ਼ਿਆ ਸੇਨ ਦੀ ਗੱਲ ਕਰ ਰਹੇ ਹਾਂ ਜੀ। ਲਕਸ਼ਿਆ ਸੇਨ ਨੇ ਜਿਹੜਾ ਆਪਣਾ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਦਾ ਪੁਰਸ਼ ਸਿੰਗਲ ਖਿਤਾਬ ਹੈ, ਫਾਈਨਲ ਦੇ ਵਿੱਚ ਕਿਹਨੂੰ ਹਰਾ ਕੇ ਜਿੱਤਿਆ ਜੀ? ਤਾਂ ਗੱਲ ਕਰਾਂਗੇ ਆਪਾਂ ਕਿਹਨਾਂ ਨੂੰ ਹਰਾ ਕੇ ਜਿੱਤਿਆ ਜੀ ਇਹਨਾਂ ਨੇ।
ਜੀਆ ਹੈਂਗ ਜੇਸਨ ਤੇ। ਜੀਆ ਹੈਂਗ ਜੇਸਨ ਤੇ ਫਾਈਨਲ ਦੇ ਵਿੱਚ ਹਰਾਇਆ ਜੀ ਇਹਨਾਂ ਨੂੰ। ਇਹ ਖਿਡਾਰੀ ਕਿੱਥੋਂ ਦਾ? ਸਿੰਗਾਪੁਰ ਦਾ। ਲਕਸ਼ਿਆ ਸੇਨ ਕਿੱਥੋਂ ਦਾ ਜੀ? ਇੰਡੀਆ ਦਾ। ਲਕਸ਼ਿਆ ਸੇਨ ਕਿੱਥੋਂ ਦਾ? ਇੰਡੀਆ ਦਾ ਖਿਡਾਰੀ ਹੈ ਜੀ। ਠੀਕ ਹੈ ਜੀ। ਫਾਈਨਲ ਦੇ ਵਿੱਚ ਇਹਨਾਂ ਨੇ ਕਿਹਨਾਂ ਨੂੰ ਹਰਾਇਆ? ਜੀਆ ਹੈਂਗ ਜੇਸਨ ਤੇ, ਜੋ ਕਿ ਸਿੰਗਾਪੁਰ ਤੋਂ ਨੇ। ਠੀਕ ਹੈ ਜੀ। ਅੱਗੇ ਪ੍ਰਸ਼ਨ ਤੇ ਗੱਲ ਕਰਦੇ ਹਾਂ ਆਪਾਂ। ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਦਾ ਮਹਿਲਾ ਡਬਲਸ। ਹੁਣ ਆਪਾਂ ਗੱਲ ਕਰ ਰਹੇ ਸੀ ਸਿੰਗਲ ਦੀ, ਮਹਿਲਾ ਸਿੰਗਲ, ਪੁਰਸ਼ ਸਿੰਗਲ। ਹੁਣ ਕੀ ਹੋਊਗਾ ਜੀ? ਡਬਲਸ। ਡਬਲਸ ਯਾਨੀ ਕਿ ਜੋੜੀ ਖੇਡੂਗੀ ਇਹਦੇ ਵਿੱਚ। ਮਹਿਲਾ ਡਬਲਸ, ਮਹਿਲਾ, ਦੋ ਮਹਿਲਾ ਹੋਣਗੀਆਂ। ਮਹਿਲਾ ਡਬਲਸ ਖਿਤਾਬ ਕਿਹਨੇ ਜਿੱਤਿਆ 2024 ਦਾ ਸੈਯਦ ਮੋਦੀ ਅੰਤਰਰਾਸ਼ਟਰੀ ਬੈਡਮਿੰਟਨ ਟੂਰਨਾਮੈਂਟ ਦਾ? ਠੀਕ ਹੈ ਜੀ। ਆਪਣੇ ਕੋਲੇ ਆਪਸ਼ਨ ਹੈਗਾ ਜੀ ਗਾਇਤਰੀ ਗੋਪੀ ਚੰਦ ਅਤੇ ਟਰੀਸਾ ਜੋਲੀ, ਗਾਇਤਰੀ ਗੋਪੀ ਚੰਦ ਅਤੇ ਟਰੀਸਾ ਜੋਲੀ ਨੇ, ਜਾਂ ਫਿਰ ਬਾਓ ਲੀ ਯਿੰਗ ਅਤੇ ਲੀ ਕਿਆਨ ਨੇ। ਇਹ ਚੀਨ ਦੀ ਜੋੜੀ ਹੈ ਤੇ ਗਾਇਤਰੀ ਗੋਪੀ ਚੰਦ ਤੇ ਟਰੀਸਾ ਜੋਲੀ ਕਿੱਥੋਂ ਦੀ ਹੈ? ਇੰਡੀਆ ਦੀ ਜੋੜੀ ਹੈ। ਆਬਵੀਅਸ ਗੱਲ, ਮਹਿਲਾ ਸਿੰਗਲ ਜਿਹੜਾ ਖਿਤਾਬ ਜਿੱਤਿਆ ਸੀ, ਉਹ ਜਿੱਤਿਆ ਸੀ ਪੀਵੀ ਸੰਧੂ ਨੇ। ਠੀਕ ਹੈ ਜੀ। ਤੇ ਜੇ ਆਪਾਂ ਪੁਰਸ਼ ਦੀ ਗੱਲ ਕਰਦੇ ਹਾਂ, ਪੁਰਸ਼ ਸਿੰਗਲ ਖਿਤਾਬ ਜਿੱਤਿਆ ਸੀ ਲਕਸ਼ਿਆ ਸੇਨ ਨੇ। ਠੀਕ ਹੈ ਜੀ। ਉਮੀਦ ਹੈ ਕਿ ਇਸ ਗੱਲ ਨੂੰ ਤੁਸੀਂ ਸਮਝ ਰਹੇ ਹੋਵੋਗੇ। ਚਲੋ, ਅਗਲਾ ਪ੍ਰਸ਼ਨ ਜਿਹੜਾ ਆਪਣਾ ਸਕਰੀਨ ਦੇ ਉੱਪਰ ਹੈਗਾ, ਉਹ ਹੈਗਾ ਜੀ ਆਪਣਾ ਤੀਜਾ ਪ੍ਰੈਜ਼ੀਡੈਂਟ ਸ਼ਤਰੰਜ ਕੱਪ ਹੈ, ਕਿਸ ਨੇ ਜਿੱਤਿਆ? ਠੀਕ ਹੈ ਜੀ। ਤੀਜਾ ਪ੍ਰੈਜ਼ੀਡੈਂਟ ਸ਼ਤਰੰਜ ਕੱਪ ਹੈ, ਕਿਸ ਨੇ ਜਿੱਤਿਆ? ਠੀਕ ਹੈ ਜੀ। ਆਪਣੇ ਕੋਲੇ ਆਪਸ਼ਨ ਨੇ ਨਿਹਾਲ ਸਰੀਨ ਹੈ, ਇੰਡੀਆ ਤੋਂ ਹੈ ਖਿਡਾਰੀ ਇਹ, ਸਿੰਡਾਰੋਵ ਜੈਵੋਖੀਰ ਹੈ ਜਿਹੜਾ ਕਿ ਉਜ਼ਬੇਕਿਸਤਾਨ ਦਾ ਖਿਡਾਰੀ ਹੈ, ਇਹਨਾਂ ਵਿੱਚੋਂ ਕੋਈ ਨਹੀਂ, ਜਾਂ ਫਿਰ ਕੇਵਲ ਏ। ਠੀਕ ਹੈ ਜੀ। ਜਾਂ ਫਿਰ ਕਿਹੜਾ ਆਪਸ਼ਨ ਹੈ? ਕੇਵਲ ਏ। ਤਾਂ ਆਪਣਾ ਆਪਸ਼ਨ ਕੀ ਆ ਜਾਊਗਾ ਜੀ ਇਹਦੇ ਵਿੱਚੋਂ? ਨਿਹਾਲ ਸਰੀਨ। ਇਹ ਕਿਹਨੇ ਜਿੱਤਿਆ ਜੀ ਇਹ ਖਿਤਾਬ? ਨਿਹਾਲ ਸਰੀਨ ਨੇ ਜਿੱਤਿਆ ਪ੍ਰੈਜ਼ੀਡੈਂਟ ਸ਼ਤਰੰਜ ਕੱਪ। ਪ੍ਰੈਜ਼ੀਡੈਂਟ ਸ਼ਤਰੰਜ ਕੱਪ ਜਿਹੜਾ ਕਿ ਕਿੱਥੇ ਆਯੋਜਿਤ ਕੀਤਾ ਗਿਆ ਸੀਗਾ ਜੀ? ਤਾਸ਼ਕੰਦ। ਤਾਸ਼ਕੰਦ ਕਿੱਥੇ ਆਯੋਜਿਤ ਕੀਤਾ ਗਿਆ ਸੀ? ਤਾਸ਼ਕੰਦ ਕਿੱਥੇ ਹੈ ਜੀ ਇਹ? ਉਜ਼ਬੇਕਿਸਤਾਨ ਦੇ ਵਿੱਚ ਹੈ, ਉਜ਼ਬੇਕਿਸਤਾਨ ਦੇ ਵਿੱਚ ਹੈ। ਨਿਹਾਲ ਸਰੀਨ ਨੇ ਪਹਿਲਾ ਇਨਾਮ ਜਿੱਤਿਆ, USD dollar ਜਿੱਤੇ ਨੇ 25,000। ਠੀਕ ਹੈ ਜੀ। 25,000 ਦਾ ਪਹਿਲਾ ਇਨਾਮ ਜਿੱਤਿਆ। ਇਨਾਮ ਦੀ ਰਾਸ਼ੀ ਯਾਦ ਰੱਖ ਲਿਓ, ਰੱਖਣੀ ਹੈ ਤਾਂ $25,000। ਠੀਕ ਹੈ ਜੀ। ਹਾਲਾਂਕਿ ਪ੍ਰੈਜ਼ੀਡੈਂਟ ਸ਼ਤਰੰਜ ਕੱਪ ਹੈ ਜਿਹੜਾ ਭਾਰਤ ਦੇ ਵਿੱਚ 1960 ਤੋਂ ਆਯੋਜਿਤ ਕੀਤਾ ਜਾ ਰਿਹਾ ਜੀ, 1960 ਤੋਂ ਆਯੋਜਿਤ ਕੀਤਾ ਜਾ ਰਿਹਾ। ਕਿਉਂ ਆਯੋਜਿਤ ਕੀਤਾ ਜਾ ਰਿਹਾ? ਕਿਉਂਕਿ ਭਾਰਤ ਦੇ ਵਿੱਚ ਉਦੇਸ਼ ਸੀ ਸ਼ਤਰੰਜ ਨੂੰ ਲੋਕਪ੍ਰਿਯ ਬਣਾਉਣਾ। ਭਾਰਤ ਦੇ ਵਿੱਚ ਸ਼ਤਰੰਜ ਨੂੰ ਲੋਕਪ੍ਰਿਯ ਬਣਾਉਣ ਦੇ ਲਈ ਇਸ ਕੱਪ ਦਾ ਆਯੋਜਨ ਕੀਤਾ ਜਾ ਰਿਹਾ ਸੀਗਾ। ਪੁੱਛਿਆ ਜਾ ਸਕਦਾ ਜੀ, ਪ੍ਰੈਜ਼ੀਡੈਂਟ ਸ਼ਤਰੰਜ ਕੱਪ ਇਸ ਵਾਰ ਕਿਸ ਨੇ ਜਿੱਤਿਆ? ਤਾਂ ਨਿਹਾਲ ਸਰੀਨ, ਨਿਹਾਲ ਸਰੀਨ। ਅਗਲਾ ਪ੍ਰਸ਼ਨ ਜਿਹੜਾ ਸਕਰੀਨ ਦੇ ਉੱਪਰ ਹੈਗਾ ਜੀ ਆਪਣਾ, ਤੀਜਾ ਪ੍ਰੈਜ਼ੀਡੈਂਟ ਸ਼ਤਰੰਜ ਕੱਪ ਕਿੱਥੇ ਆਯੋਜਿਤ ਕੀਤਾ ਗਿਆ ਸੀਗਾ ਜੀ? ਇਸ ਨੂੰ ਹੁਣੇ ਦੱਸ ਕੇ ਹਟਿਆ ਮੈਂ। ਆਪਸ਼ਨ ਕਿਹੜਾ ਆ ਜਾਊਗਾ ਜੀ ਆਪਣਾ? ਆਪਸ਼ਨ ਏ, ਤਾਸ਼ਕੰਦ, ਉਜ਼ਬੇਕਿਸਤਾਨ। ਕਦੋਂ ਆਯੋਜਿਤ ਕੀਤਾ ਗਿਆ ਸੀਗਾ ਜੀ ਇਹਨੂੰ? 20 ਤੋਂ ਲੈ ਕੇ 30 ਨਵੰਬਰ ਤੱਕ 2024 ਦੇ ਵਿੱਚ। ਤਾਸ਼ਕੰਦ, ਤਾਸ਼ਕੰਦ, ਉਜ਼ਬੇਕਿਸਤਾਨ, 20 ਨਵੰਬਰ ਤੋਂ ਲੈ ਕੇ 30 ਨਵੰਬਰ 2024 ਤੱਕ ਇਸ ਨੂੰ ਆਯੋਜਿਤ ਕੀਤਾ ਗਿਆ ਸੀਗਾ। ਏਮ ਕੀ ਹੈ ਜੀ? ਮੈਂ ਹੁਣੇ ਦੱਸ ਕੇ ਗਿਆ ਕਿ ਭਾਰਤ ਦੇ ਵਿੱਚ ਸ਼ਤਰੰਜ ਨੂੰ ਲੋਕਪ੍ਰਿਯ ਬਣਾਉਣ ਦੇ ਲਈ ਇਸ ਨੂੰ ਸ਼ੁਰੂ ਕੀਤਾ ਗਿਆ ਸੀ 1960 ਦੇ ਵਿੱਚ। ਠੀਕ ਹੈ ਜੀ। ਪਹਿਲਾ ਇਨਾਮ ਜੇ ਆਪਾਂ ਗੱਲ ਕਰੀਏ, ਇਸ ਵਾਰ ਕਿਹਨੇ ਜਿੱਤਿਆ? ਨਿਹਾਲ ਸਰੀਨ ਨੇ USD 25,000, ਠੀਕ ਹੈ ਜੀ, $25,000 ਜਿੱਤ ਕੇ ਇਸ ਇਨਾਮ ਨੂੰ, ਖਿਤਾਬ ਨੂੰ ਆਪਣੇ ਨਾਮ ਕਰ ਲਿਆ। ਠੀਕ ਹੈ ਜੀ। 6 ਕੁਐਸਚਨ ਆਪਾਂ ਕੀਤੇ ਨੇ, 6 ਖੇਡਾਂ ਦੇ ਨਾਲ ਸੰਬੰਧਿਤ ਨੇ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ। ਕੋਸ਼ਿਸ਼ ਕਰਾਂਗੇ 5-5 ਮਿੰਟ ਦੀਆਂ ਵੀਡੀਓ ਲੈ ਕੇ ਆਉਣ ਦੇ ਲਈ। ਠੀਕ ਹੈ ਜੀ। ਸੋ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।